ਜਿੱਥੇ ਮੱਥੇ ਜਾਂ ਨੱਕ ਰਗੜ ਕੇ ਆਪਣੇ ਪਾਪ, ਗਲਤੀਆਂ ਜਾਂ ਭੁੱਲਾਂ ਬਖਸ਼ਾਉਣ ਦੀ ਸੁਵਿਧਾ ਹੋਵੇ, ਉੱਥੇ ਮਨੁੱਖ ਹੋਰ ਤੋਂ ਹੋਰ ਵਿਗੜ ਸਕਦਾ ਹੈ, ਕਦੇ ਵੀ ਸੁਧਰ ਨਹੀਂ ਸਕਦਾ ਤੇ ਉਹ ਆਪਣੀਆਂ ਗਲਤੀਆਂ ਤੋਂ ਕਦੇ ਵੀ ਬਾਜ਼ ਨਹੀਂ ਆ ਸਕਦਾ। ਕਿਸੇ ਬਾਉ, ਕਿਸੇ ਮਾਊ ਤੋਂ ਡਰਨਾ, ਕਿਸੇ ਆਤਮਾ, ਪਰਮਾਤਮਾ, ਭੂਤ ਪ੍ਰੇਤ, ਪੀਰ ਜਾਂ ਕਿਸੇ ਦੇਵੀ ਦੇਵਤੇ ਦੀ ਪਰਵਾਹ ਕਰਨਾ ਬੱਚਿਆਂ ਦਾ ਜਾਂ ਫਿਰ ਬੱਚਿਆਂ ਵਾਲੀ ਬੁੱਧੀ ਦਾ ਕੰਮ ਹੁੰਦਾ ਹੈ। ਅਸਲ ਜ਼ਿੰਦਗੀ ਦੇ ਵਿੱਚ ਲੋਕ ਸਿਰਫ ਉਸ ਵਸਤ-ਵਰਤਾਰੇ ਨੂੰ ਹੀ ਮੰਨਦੇ ਨੇ ਜਿਸ ਦੀ ਕਿਧਰੇ ਕੋਈ ਹੋਂਦ ਹੋਵੇ। ਅਸੀਂ ਸੜਕ ਉੱਤੇ ਬੜੇ ਸਲੀਕੇ ਨਾਲ ਚੱਲਦੇ ਹਾਂ। ਸੜਕ ਪਾਰ ਕਰਨ ਤੋਂ ਪਹਿਲਾਂ ਸੱਜੇ ਖੱਬੇ ਜ਼ਰੂਰ ਦੇਖਦੇ ਹਾਂ, ਕਿਉਂਕਿ ਇੱਥੇ ਆਪਣੀਆਂ ਗਲਤੀਆਂ ਜਾਂ ਭੁੱਲਾਂ ਬਖਸ਼ਾਉਣ ਦੀ ਕੋਈ ਸੁਵਿਧਾ ਨਹੀਂ ਹੁੰਦੀ।